ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਨ ਬਿਰਾਜਮਾਨ ਬਾਣੀ ਬੋਹਿਥ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤ ਸੰਗਤ ਜੀਓ। ਆਓ, ਜੋ ਚਿਰਾਂ ਤੋਂ ਆਪਾਂ ਕਈਆਂ ਮਹੀਨਿਆਂ ਤੋਂ ਲੈ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਸੁਣਦੇ ਦੇਖਦੇ ਆ ਰਹੇ ਹਾਂ ਪਚਾਸੀ ਲੱਖ ਜੂਨਾਂ, ਇਹਨਾਂ ਦੇ ਪਿਆਰੇ ਜਿਹੜਾ ਜਨਮ ਤੇ ਮਰਨ ਦਾ ਦੁੱਖ ਹੈ ਨਾ, ਉਹ ਬਹੁਤ ਅਸਹਿ ਤੇ ਅਕਹਿ। ਇਸ ਕਰਕੇ ਇਹਨਾਂ ਸਾਰਿਆਂ ਤੋਂ ਬਚਣ ਵਾਸਤੇ ਆਪਾਂ ਨੂੰ ਪਾਤਸ਼ਾਹ ਨੇ ਇੱਕ ਨੁਕਤਾ ਦੱਸਿਆ।
ਭਾਵੇਂ ਸਭ ਨੇ ਇਹ ਗੱਲ ਕਹੀ, ਸਭ ਧਰਮਾਂ ਨੇ ਗੱਲ ਕਹੀ ਕਿ ਨਾਮ ਜਪਣਾ ਚੰਗਾ ਹੈ। ਧੰਨ ਗੁਰੂ ਨਾਨਕ ਸਾਹਿਬ ਨੇ ਵੀ ਹਾਂ ਮਿਲਾਈ ਨਾਲ, ਉਹ ਕਹਿਣ ਲੱਗੇ ਠੀਕ ਹੈ, ਨਾਮ ਜਪਣਾ ਬਹੁਤ ਚੰਗਾ ਹੈ, ਸਹਿਮਤ ਹਾਂ ਮੈਂ ਤੁਹਾਡੇ ਨਾਲ, ਪਰ ਜੇ ਨਾਮ ਜਪਣ ਦੇ ਨਾਲ ਕਰਮ ਮਾੜੇ ਹੋਣ ਤਾਂ, ਨਾਮ ਜਪਣ ਦੇ ਨਾਲ ਨਾਲ ਜੇ ਕਰਮ ਮਾੜੇ ਹੋਣ ਜੀਵਨ ਦੇ, ਫਿਰ ਨਾਮ ਜਪਿਆ ਬੋਲੋ ਚੰਗਾ ਕਿ ਮਾੜਾ? ਨਾਮ ਜਪਣ ਨੇ ਤਾਂ ਜਪਿਆ, ਬੜਾ ਵਿਦਵਾਨ ਸੀਗਾ, ਆਪਣੇ ਨੂੰ ਕਥਾ ਕਰ ਦਿੰਦਾ ਸੀ ਦਰਬਾਰਾਂ 'ਚ, ਰਾਜ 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 ਦਰਬਾਰ, ਰਾਜਿਆਂ ਮਹਾਰਾਜਿਆਂ ਦਾ ਕਥਾਵਾਚਕ ਸੀਗਾ, ਪ੍ਰਚਾਰਕ ਸੀਗਾ, ਪਰ ਰੱਬ ਦਾ ਪ੍ਰਚਾਰਕ ਨਹੀਂ ਸੀ। ਯਾਦ ਰੱਖਿਓ, ਰੱਬ ਦਾ ਪ੍ਰਚਾਰਕ ਨਹੀਂ ਸੀ, ਰੱਬ ਦੀਆਂ ਗੱਲਾਂ ਸੁਣਾਉਣ ਵਾਲਾ ਨਹੀਂ ਸੀ। ਰਾਜਿਆਂ ਨੂੰ ਕੇਵਲ ਖੁਸ਼ ਕਰਨ ਵਾਸਤੇ ਕਥਾਵਾਚਕ ਸੀ। ਹਾਂ, ਕੁਝ ਗਿਆਨ ਵੀ ਸੀ ਦਿੰਦਾ, ਇਹ ਗੱਲ ਨਹੀਂ ਕਿ ਇਕੱਲਾ ਰਾਜਿਆਂ ਦੀ ਸਿਫਤ ਕਰੀ ਜਾਂਦਾ ਸੀ, ਨਹੀਂ, ਪਰ ਸੁਣਾਉਂਦਾ ਰਾਜਿਆਂ ਨੂੰ ਸੀ। ਪਾਤਸ਼ਾਹ ਕਹਿੰਦੇ ਉਹ ਵੰਡਿਆ ਹੋਇਆ ਗਿਆਨ ਜਿਹੜਾ ਕਿਸੇ ਦੀ ਸਿਫਤ ਕਰਕੇ ਵੰਡਿਆ ਗਿਆਨ ਗਿਆਨ ਨਹੀਂ ਹੁੰਦਾ। ਪਾਤਸ਼ਾਹ ਨੇ ਇੱਕ ਦੋ ਸੌ ਨੁਕਤੇ ਦਿੱਤੇ, ਉਹ ਕਹਿੰਦੇ ਤਿਸੇ ਕਿਉ ਸਲਾਹੀਏ ਜੋ ਮਰ ਖਾਕ ਥੀ, ਜਿਨ੍ਹਾਂ ਨੇ ਮਰ ਕੇ ਇੱਥੋਂ ਚਲੇ ਜਾਣਾ, ਖਾਕ ਹੋ ਜਾਣਾ, ਉਹਨਾਂ ਦੀ ਸਿਫਤ ਸਲਾਹ ਕੀ ਕਰਨੀ। ਤੇ ਕੋ ਸਿਮਰੋ ਨਾਨਕਾ ਜੋ ਜਲ ਥਲ ਰਿਆ ਸਮਾਏ। ਕਹਿੰਦੇ ਇੱਕ ਨੂੰ ਸਿਮਰ ਲਓ, ਇੱਕ ਨੂੰ ਯਾਦ ਕਰ ਲਓ, ਇੱਕ ਦੀਆਂ ਕਥਾ ਕਹਾਣੀਆਂ ਕਰ ਲਓ। ਕਿਹਦੀਆਂ? ਜਿਹੜਾ ਜਲ ਤੇ ਥਲ ਦੇ ਵਿੱਚ ਸਮਾਇਆ ਹੋਇਆ, ਜਲ ਵਿੱਚ ਵੀ ਆ, ਇਸ ਧਰਤੀ ਥਲ ਤੇ ਵੀ ਆ, ਆਕਾਸ਼ ਵਿੱਚ ਵੀ।
ਸਭ ਥਾਂ ਤੇ ਜਿਹੜਾ ਵਸ ਰਿਹਾ, ਉਹਦੀ ਸਿਫਤ ਕਰੋ। ਜਿਹਨੇ ਮਰ ਕੇ ਇੱਥੋਂ ਚਲੇ ਜਾਣਾ, ਮਰ ਕੇ ਖਾਕ ਹੋ ਜਾਣਾ, ਉਹਦੀ ਕੀ ਸਿਫਤ ਸਲਾਹ ਕਰਨੀ, ਉਹਦੀ ਕੀ ਵਡਿਆਈ ਕਰਨੀ ਆ? ਉਹ ਤੇ ਚਾਪਲੂਸੀ ਆ, ਉਹ ਤਾਂ ਚਾਪਲੂਸੀ ਆ। ਚਾਪਲੂਸੀ ਕਰਨੀ ਪਿਆਰਿਆ ਗੁਰੂ ਦੀ ਕਰ, ਉਸ ਖੁਦ ਖੁਦਾ ਦੀ ਕਰ ਜਿੱਥੋਂ ਤੈਨੂੰ ਕੁਝ ਮਿਲੇ। ਇੱਥੋਂ ਚਾਪਲੂਸੀ ਸੰਸਾਰ ਦੇ ਕੀਤਿਆਂ ਤੋਂ ਕੁਝ ਦਿਨ ਤੋਂ ਉਹਨੂੰ ਚੰਗਾ ਲੱਗੇਗਾ, ਕੁਝ ਦਿਨ। ਜਿੱਦਣ ਹੀ ਚਾਪਲੂਸੀ ਛੱਡੀ, ਉਦਣ ਹੀ ਤੂੰ ਕੌਣ ਤੇ ਮੈਂ ਕੌਣ। ਪਰ ਇਹ ਖੁਦ ਖੁਦਾ ਜਿਹੜਾ ਨਾ, ਗੁਰੂ ਜਿਹੜਾ ਆ, ਇਹਦੀ ਤੂੰ ਚਾਪਲੂਸੀ ਕਰ ਚਾਹੇ ਨਾ ਕਰ, ਉਹ ਤੇਰੀ ਮਰਜ਼ੀ ਹੈ, ਪਰ ਇਹਨੇ ਤੇਰਾ ਸਾਥ ਨਹੀਂ ਛੱਡਣਾ, ਇਹਨੇ ਤੈਨੂੰ ਰੋਜੀ ਰੋਟੀ ਦੇਣੀ ਦੇਣੀ ਆ। ਜਦੋਂ ਨੂੰ ਚਾਪਲੂਸ ਸੰਸਾਰ ਦੀ ਕਰੇਗਾ ਨਾ, ਜਿੱਦਣ ਨਾ ਕਰੇਗਾ, ਉਹ ਰੋਟੀ ਰੋਜੀ ਨਹੀਂ ਮਿਲਦੀ, ਉਦਣ ਰੋਜੀ ਰੋਟੀ ਨਹੀਂ ਮਿਲਣੀ। ਫਿਰ ਉਹਦੀ ਚਾਪਲੂਸੀ ਕਰੀਏ ਜਿਹੜਾ ਸਾਨੂੰ ਸਵਾਸ ਸਵਾਸ ਸੰਭਾਲਦਾ ਹੈ। ਅਸੀਂ ਸੁੱਤੇ ਹੁੰਦੇ ਹਾਂ, ਸਾਡੇ ਉਹ ਸਵਾਸ ਲਗਾਤਾਰ ਚਲਾਈ ਜਾ ਰਿਹਾ ਹੈ, ਦਿਲ ਦੀ ਧੜਕਣ ਧੜਕਾਈ ਜਾ ਰਿਹਾ ਹੈ। ਕੌਣ ਹੈ ਉਹ? ਉਹਨੂੰ ਦੇਖ, ਉਹਨੂੰ ਭਾਲ, ਉਹਨੂੰ ਲੱਭ, ਉਹਦੀ ਸਿਫਤ ਸਲਾਹ ਕਰ, ਤਾਂ ਕਿ ਤੇਰਾ ਹਲਤ ਪਲਤ ਸਵਾਰਿਆ ਜਾਵੇ, ਚੁਰਾਸੀ ਲੱਖ ਜੂਨਾਂ ਤੋਂ ਬਚ ਜਾਈਂ, ਜਮਾਂ ਦੀ ਮਾਰ ਤੋਂ ਬਚ ਜਾਈਂ। ਇਸ ਵਾਸਤੇ ਫਿਰ ਪਿਆਰੋ ਆਪਾਂ ਕਈਆਂ ਦਿਨਾਂ ਤੋਂ ਇੱਦਾਂ ਕਰਕੇ ਡੇਢ ਕੁ ਮਹੀਨੇ ਤੋਂ ਆਪਾਂ ਗੁਰੂ ਤੇ ਅਕਲ ਦੀ ਗੱਲ ਕਰਦੇ ਆ ਰਹੇ ਹਾਂ। ਅਕਲ ਦਾ ਤੇ ਗੁਰੂ, ਸਾਡੀ ਅਕਲ ਤੇ ਗੁਰੂ ਦਾ ਮੇਲ ਕੋਈ ਨਹੀਂ। ਸਾਡੀ ਅਕਲ ਗੁਰੂ ਤੋਂ ਪਿੱਛੇ ਲੈ ਕੇ ਜਾਂਦੀ ਆ, ਦੂਰ ਲੈ ਕੇ ਜਾਂਦੀ ਆ। ਗੁਰੂ ਦੀ ਅਕਲ ਨਾਲ ਚੱਲਾਂਗੇ ਤੇ ਗੁਰੂ ਦੇ ਨਾਲ ਮਿਲਦੇ ਜਾਵਾਂਗੇ। ਕਿਸ ਤਰ੍ਹਾਂ ਮਿਲ ਜਾਵਾਂਗੇ? ਜਿਉ ਜਲ ਮੈਂ ਜਲ ਆਏ ਖਟਾਨਾ, ਤੋ ਜੋਤੀ ਸੰਗ ਜੋਤ ਸਮਾਨਾ। ਇੱਦਾਂ ਮਿਲਾਪ ਹੋ ਜੂ। ਕਿੱਦਾਂ ਭਲਾ? ਜਿਸ ਤਰ੍ਹਾਂ ਜਲ ਦੇ ਵਿੱਚ ਜਲ ਮਿਲ ਗਿਆ, ਪਾਣੀ ਵਿੱਚ ਭਾਵ ਭਾਵ ਪਾਣੀ ਵਿੱਚ ਪਾਣੀ ਮਿਲ ਗਿਆ, ਸਾਡੇ ਅੰਦਰ ਜਿਹੜੀ ਜੋਤ ਜਗ ਰਹੀ ਆ, ਉਸ ਮਹਾਨ ਜੋਤ ਦੇ ਵਿੱਚ ਲੀਨ ਹੋ ਜਾਵੇ। ਭਲਾ ਕਿੱਦਾਂ ਹੁੰਦੀ ਆ? ਕਦੇ ਦੇਖਿਆ? ਦੇਖਿਆ ਤਾਂ ਜ਼ਰੂਰ ਆ, ਪਰ ਵਿਚਾਰਿਆ ਨਹੀਂ। ਜੋਤੀ ਨਾਲ ਜੋਤ ਕਿਵੇਂ ਮਲ ਮਿਲਦੀ ਆ, ਦੇਖਿਆ ਜ਼ਰੂਰ ਆ, ਪਰ ਉਹਨੂੰ ਸਮਝਿਆ ਨਹੀਂ, ਉਹ ਤੋਂ ਸਿੱਖਿਆ ਨਹੀਂ ਲਈ, ਉਹ ਤੋਂ ਗਿਆਨ ਨਹੀਂ ਲਿਆ। ਕੀ ਭੇਦ ਲੁਕਿਆ ਹੋਇਆ ਸੀ ਉਹਦੇ ਵਿੱਚ। ਫਿਰ ਉਹ ਤੁਸੀਂ ਆਏ ਸਾਲ ਦੀਵਾਲੀ ਮਨਾਉਂਦੇ, ਆਏ ਸਾਲ ਦੀਵਾਲੀ ਮਨਾਉਂਦੇ ਜੀ। ਜੀਵਾ ਦੀਵਾ ਇੱਕ ਜਗਾਉਂਦੇ ਨਾ, ਦੀਵਾ ਇੱਕ ਜਗਾਉਂਦੇ ਨਾ, ਸਭ ਤੋਂ ਪਹਿਲਾਂ ਇੱਕ ਤੀਲ ਲੱਗੀ ਉਹਨੂੰ ਮਾਚਿਸ ਦੀ, ਮੁੜ ਤੇ ਮੁੜ ਕੇ ਉੱਤੋਂ ਤੇ ਭਾਵੇਂ ਦਸ ਜਗਾਓ, ਪੰਜਾਹ ਜਗਾਓ, ਸੌ ਜਗਾਓ, ਹਜ਼ਾਰ ਜਗਾਓ, ਲੱਖ ਜਗਾਓ, ਉਸ ਪ੍ਰਕਾਸ਼ ਵਿੱਚ ਪ੍ਰਕਾਸ਼ ਮਿਲਦਾ ਜਾਊਗਾ। ਕਿੱਥੋਂ ਆਇਆ ਸੀ ਪ੍ਰਕਾਸ਼? ਉਹ ਜਿਹੜੀ ਪਹਿਲਾਂ ਜੋਤ ਜਗੀ ਹੋਈ ਸੀ, ਜਗਾਈ ਸੀਗੀ, ਉਹ ਤੋਂ ਅੱਗੇ ਜੋਤ ਜਗਦੀ, ਉਸੇ ਪ੍ਰਕਾਸ਼ ਵਿੱਚ ਪ੍ਰਕਾਸ਼ ਰਲ ਗਿਆ, ਉਹ ਪ੍ਰਕਾਸ਼ ਵੱਖਰਾ ਨਹੀਂ ਹੋਇਆ। ਦੀਵਾ ਜਗਾ ਕੇ ਤੁਸੀਂ ਦੀ ਪਾਸੇ ਵੀ ਰੱਖ ਦਿੱਤਾ ਤਾਂ ਵੀ ਕੋਈ ਫਰਕ ਨਹੀਂ। ਦੀਵਾ ਜਗਾ ਕੇ ਤੁਸੀਂ ਪਾਸੇ ਵੀ ਰੱਖ ਦਿੱਤਾ ਤਾਂ ਕੋਈ ਫਰਕ ਨਹੀਂ ਦੀਵੇ ਨੂੰ, ਵੀ ਉਹਦੀ ਲਾਈਟ ਵੱਖਰੀ ਹੋ ਜੇ, ਉਹਦਾ ਪ੍ਰਕਾਸ਼ ਵੱਖਰਾ ਹੋ ਜੇ, ਜਿਹੜਾ ਬਾਅਦ ਜਗਾਇਆ ਉਹਦਾ ਪ੍ਰਕਾਸ਼ ਵੱਖਰਾ ਹੋ ਜੇ। ਨਹੀਂ ਨਹੀਂ ਪਿਆਰਿਓ, ਜੀਂਦੇ ਜੀ ਵੀ ਸਾਡਾ ਇਸੇ ਤਰ੍ਹਾਂ ਹੀ ਆ, ਤੇ ਸਵਾਲ ਆ ਮਰਿਆ ਹੋਇਆਂ ਵੀ ਇਸ ਤਰ੍ਹਾਂ ਹੋ ਜਾਵੇ। ਜੀਂਦਿਆਂ ਹੋਇਆਂ ਹੁਣ ਪ੍ਰਕਾਸ਼ ਇੱਕ ਦੀਵਾ ਇੱਕ ਪ੍ਰਕਾਸ਼ ਕੀਤਾ, ਦੂਜਾ ਕੀਤਾ, ਉਹਦਾ ਪ੍ਰਕਾਸ਼ ਉਹਦੇ ਪ੍ਰਕਾਸ਼ ਦੇ ਨਾਲ ਰਲ ਗਿਆ। ਇਸ ਤਰ੍ਹਾਂ ਭਾਵੇਂ ਅਸੀਂ ਪੰਜਾਹ ਦੀਵੇ ਜਗਾ ਲਈਏ, ਪੰਜਾਹ ਦਾ ਪ੍ਰਕਾਸ਼ ਆਪਸ ਵਿੱਚ ਰਲ ਜਾਊਗਾ। ਹੁਣ ਉਸ ਅਕਾਲ ਪੁਰਖ ਵਾਹਿਗੁਰੂ ਰਾਮ ਅੱਲਾ ਖੁਦਾ ਨੇ ਆੜੀ ਇੰਨੀ ਕਾਇਨਾਤ ਬਣਾਈ, ਇੰਨੀ ਦੁਨੀਆ ਬਣਾਈ, ਚੁਰਾਸੀ ਲੱਖ ਜੂਨਾਂ ਦੇ ਜੀਵ ਬਣਾਏ, ਜੋਤ ਉਸੇ ਅਕਾਲ ਪੁਰਖ ਦੇ ਨਾਲ ਜਗੀਆਂ ਸਾਰੀਆਂ ਜੋਤਾਂ। ਕੋਈ ਗਿਣਤੀ ਹੈ?
ਵੀ ਕਿੰਨੀਆਂ ਜੋਤਾਂ ਜਗੀਆਂ? ਆਪਾਂ ਤਾਂ ਦਸਾਂ ਵੀਹਾਂ ਸੌ ਦੀ ਲੱਖ ਦੀ ਗੱਲ ਕਰਦੇ ਨਾ ਕਿ ਉਸ ਅਕਾਲ ਪੁਰਖ ਦੀ ਜੋਤ ਜੋਤ ਆ ਜਿਹੜੀ ਅੰਦਰ ਸਾਡੇ ਜਗ ਰਹੀ ਆ, ਸਾਨੂੰ ਦਿਸ ਨਹੀਂ ਰਹੀ ਉਹ। ਨਾ ਅਸੀਂ ਦੇਖਣ ਦਾ ਯਤਨ ਕੀਤਾ ਸਾਡੀ ਅੰਦਰਲੀ ਜੋਤ ਨੂੰ, ਬਾਹਰ ਦੀਆਂ ਜੋਤਾਂ ਜਗਾਈ ਗਏ ਬਸ, ਸਾਰੀ ਉਮਰ ਬਾਹਰ ਦੀਆਂ ਜੋਤਾਂ ਜਗਾਈ ਗਏ, ਅੰਦਰ ਦੀ ਜੋਤ ਨਹੀਂ ਜਗਾਈ। ਬਾਹਰ ਦੀ ਜੋਤ ਤੋਂ ਗਿਆਨ ਲੈਣਾ ਸੀ ਅਸੀਂ, ਉਹ ਗਿਆਨ ਨਹੀਂ ਲੈ ਸਕੇ। ਆਦੇ ਬੈਠੇ ਨੇ ਭਗਤ ਰਵਿਦਾਸ ਸਾਹਿਬ ਜੀ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦੇ ਨਾਲ, ਇਹਨਾਂ ਨੇ ਇੱਕ ਬਹੁਤ ਸਾਨੂੰ ਅਹਿਮ ਨੁਕਤਾ ਸਮਝਾਇਆ, ਜ਼ਿੰਦਗੀ ਦਾ ਅਹਿਮ ਨੁਕਤਾ ਸਮਝਾਇਆ, ਗੁਰ ਦਿੱਤਾ ਸਾਨੂੰ, ਜੀਵਨ ਜਾਚ ਦੱਸੀ। ਉਹ ਕਹਿੰਦੇ ਪਹਿਲਾਂ ਕਰਮ ਕਾਂਡ ਤੋਂ ਗੱਲ ਸ਼ੁਰੂ ਕਰਨੀ ਪੈਂਦੀ ਆ। ਤੇ ਕਰਮ ਕਾਂਡ ਕੀ ਸੀਗਾ? ਅਸੀਂ ਗੁਰਦੁਆਰਾ, ਮੰਦਰ, ਮਸਜਿਦ ਵਿੱਚ ਦੀਵਾ ਜਗਾਇਆ, ਜੋਤ ਜਗਾਈ। ਉਹ ਕੀ ਕਹਿੰਦੀ ਸੀਗੀ? ਉਹ ਕਹਿੰਦੇ ਉਹ ਮੈਨੂੰ ਜਗਾਉਣ ਵਾਲਿਆ, ਕਦੇ ਆਪਣੇ ਅੰਦਰ ਵੀ ਜਗਾ ਕੇ ਦੇਖ ਲਾ। ਜੇ ਮੈਂ ਬਾਹਰ ਪ੍ਰਕਾਸ਼ ਕੀਤਾ, ਤੂੰ ਮੈਨੂੰ ਜਗਾਇਆ ਤੇ ਮੈਂ ਬਾਹਰ ਪ੍ਰਕਾਸ਼ ਕੀਤਾ, ਤੇ ਜੇ ਤੂੰ ਅੰਦਰਲੀ ਜੋਤ ਜਗਾ ਲੇਗਾ, ਮੈਂ ਤੇਰੇ ਅੰਦਰ ਵੀ ਪ੍ਰਕਾਸ਼ ਕਰ ਦੂੰ, ਮੈਂ ਤੇਰੇ ਅੰਦਰ ਵੀ ਪ੍ਰਕਾਸ਼ ਕਰ ਦੂੰ। ਜੇ ਜੋਤ ਪਿਆਰੋ ਬਾਹਰ ਪ੍ਰਕਾਸ਼ ਕਰ ਸਕਦੀ, ਸਾਡੇ ਅੰਦਰ ਵੀ ਜੋਤ ਪ੍ਰਕਾਸ਼ ਕਰ ਸਕ ਹੋ ਸਕਦੀ ਹੈ। ਉਹਨੂੰ ਕਹਿੰਦੇ ਗਿਆਨ, ਉਸ ਪ੍ਰਕਾਸ਼ ਨੂੰ ਕਹਿੰਦੇ ਗਿਆਨ। ਤੇ ਪੱਲਾ ਕੱਲਾ ਗਿਆਨ ਵੀ ਕਈ ਵਾਰਾਂ ਪਿਆਰੋ ਪਤਾ ਕੀ ਆ, ਹੰਕਾਰ ਪੈਦਾ ਕਰ ਦਿੰਦਾ ਹੈ। ਕਈ ਵਾਰਾਂ ਕੱਲਾ ਗਿਆਨ ਵੀ ਹੰਕਾਰ ਪੈਦਾ ਕਰ ਦਿੰਦਾ ਹੈ। ਮੇਰੇ ਜਿੰਨਾ ਕੋਈ ਸਿਆਣਾ, ਮੇਰੇ ਜਿੰਨਾ ਕੋਈ ਗਿਆਨੀ, ਮੇਰੇ ਜਿੰਨਾ ਕੋਈ ਤਰਕ ਵਾਲਾ ਕੋਈ ਵੀ ਨਹੀਂ ਹੋਇਆ ਸੰਸਾਰ ਵਿੱਚ। ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਤੱਕ ਬਹੁਤ ਬਹੁਤ ਪੰਡਤ ਏਡੇ ਵਿਦਵਾਨ ਹੋਏ, ਉਹਨਾਂ ਨੂੰ ਸੰਸਾਰ ਜੇਤੂ ਕਿਹਾ ਜਾਂਦਾ ਸੀ, ਸੰਸਾਰ ਜੇਤੂ। ਉਹ ਕਹਿੰਦੇ ਨੇ ਸਾਡੇ ਨਾਲ ਚਰਚਾ ਕਰੋ। ਵੇਦਾਂ ਸ਼ਾਸਤਰਾਂ ਦਾ ਗਿਆਨ ਪੜ੍ਹ ਕੇ ਉਹ ਕਹਿੰਦੇ ਨੇ, ਕਹਿੰਦੇ ਹੁੰਦੇ ਸੀ ਕੋਈ ਆਓ ਸਾਡੇ ਨਾਲ ਗਿਆਨ ਚਰਚਾ ਕਰੋ।
ਇਹ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਠਵੇਂ ਦਸਵੇਂ ਗੁਰੂ ਤੱਕ ਇਹ ਗਿਆਨ ਦਾ ਪ੍ਰਕਾਸ਼ ਚੱਲਦਾ ਰਿਹਾ ਤਾਂ ਹੰਕਾਰ ਵੱਧਦਾ ਗਿਆ। ਪਰ ਇਕੱਲਾ ਗਿਆਨ ਤੱਕ ਸੀਮਤ ਨਹੀਂ ਸੀਮਤ ਨਹੀਂ ਸੀ ਹੋਣਾ, ਨਾਲ ਸਿਮਰਤ ਸਿਮਰਨ ਕਰਕੇ, ਨਾਮ ਜਪ ਕੇ, ਅੰਦਰ ਆਪਣੀ ਸ਼ਰਧਾ ਰੱਖ ਕੇ ਤੇ ਅੰਦਰਲੀ ਜੋਤ ਜਗਾਉਣੀ ਸੀ, ਅੰਦਰਲੀ ਜੋਤ ਜਗਾਉਣੀ ਸੀ। ਹੁਣ ਦੇਖੋ ਗਿਣਤੀ ਤੋਂ ਬਾਅਦ ਚੁਰਾਸੀ ਲੱਖ ਜੂਨ, ਚੁਰਾਸੀ ਲੱਖ ਜੂਨਾਂ ਦੀ ਗਿਣਤੀ ਆ ਪਿਆਰਿਓ, ਇੱਕ ਜੂਨ ਦੀ ਗਿਣਤੀ ਨਹੀਂ, ਕੇਵਲ ਮਨੁੱਖ ਦੀ ਗਿਣਤੀ ਆ। ਔਰ ਉਹ ਵੀ ਜਿਹੜੀ ਗਿਣਤੀ ਅਸੀਂ ਕਰਦੇ ਹਾਂ ਉਹ ਸਹੀ ਨਹੀਂ ਹੁੰਦੀ, ਅੰਦਾਜ਼ਾ ਹੁੰਦਾ। ਤੁਸੀਂ ਨੈਟ ਤੇ ਸਰਚ ਮਾਰਿਓ ਗੂਗਲ ਤੇ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨੀ ਮਨੁੱਖਤਾ ਦੀ ਕਿੰਨੀ ਗਿਣਤੀ ਆ, ਇਸ ਟਾਈਮ ਕਿੰਨੀ ਗਿਣਤੀ ਆ। ਤੇ ਜਿਹੜੇ ਇੱਕ ਸੈਕਿੰਡ ਦੇ ਅੰਦਰ ਲੱਖਾਂ ਕਰੋੜਾਂ ਜੀਵ ਪੈਦਾ ਹੁੰਦੇ ਆ, ਉਹਨਾਂ ਦੀ ਗਿਣਤੀ ਕੌਣ ਕਰੂਗਾ? ਜਿਹੜੇ ਉਹਨਾਂ ਵਿੱਚੋਂ ਮਰ ਗਏ ਉਹਨਾਂ ਦੀ ਗਿਣਤੀ ਕੌਣ ਕਰੂਗਾ? ਦੀਵਾ ਬੁਝ ਗਿਆ, ਮਰ ਗਿਆ, ਦੀਵਾ ਬੁਝ ਗਿਆ, ਸੁੱਟਤਾ ਪਰੇ। ਕਿਵੇਂ ਸੁੱਟਿਆ? ਦੀਵਾ ਬੁਝ ਗਿਆ, ਸ਼ਮਸ਼ਾਨ ਘਾਟ ਵਿੱਚ ਲੈ ਕੇ ਕਬਰਸਤਾਨ ਵਿੱਚ ਲੈ ਗਏ। ਇੱਕ ਗੱਲ ਹੋਰ ਯਾਦ ਰੱਖਿਓ, ਕਬਰਸਤਾਨ ਤੇ ਸ਼ਮਸ਼ਾਨ ਘਾਟ ਵਿੱਚ ਫਰਕ ਹੁੰਦਾ ਹੈ। ਸ਼ਮਸ਼ਾਨ ਘਾਟ ਘਾਟ ਉਹਨੂੰ ਕਹਿੰਦੇ ਆ ਜਿੱਥੇ ਮੁਰਦੇ ਨੂੰ ਜਲਾਇਆ ਜਾਵੇ, ਤੇ ਕਬਰਸਤਾਨ ਉਹਨੂੰ ਕਹਿੰਦੇ ਆ ਜਿੱਥੇ ਕਬਰ ਦੇ ਵਿੱਚ ਦੱਬਿਆ ਜਾਵੇ ਮੁਰਦਾ। ਇਹ ਫਰਕ ਆ। ਗੱਲ ਇੱਕੋ ਹੀ ਆ ਪਿਆਰਿਓ, ਸਰੀਰ ਨੂੰ ਸੰਭਾਲਣਾ ਸੀਗਾ, ਕਿਸੇ ਤਰੀਕੇ ਨਾਲ ਸੰਭਾਲ ਲਿਆ। ਸਰੀਰ ਨੂੰ ਸੰਭਾਲਣਾ ਸੀ, ਕਿਸੇ ਤਰੀਕੇ ਨਾਲ ਸੰਭਾਲਿਆ, ਗੱਲ ਇੱਕੋ ਹੀ ਆ। ਨਾ ਤੇ ਮਰਨ ਵਿੱਚ ਸਾੜਨ ਵਿੱਚ ਕੋਈ ਫਰਕ ਪਿਆ ਤੇ ਨਾ ਹੀ ਦਬਾਉਣ ਵਿੱਚ ਕੋਈ ਫਰਕ ਪਿਆ। ਪਾਤਸ਼ਾਹ ਨੇ ਸੰਸਾਰ ਦੇ ਪੰਜ ਨੁਕਤੇ ਸਾਨੂੰ ਦੱਸੇ, ਛੇ ਵੀ ਗੱਲ ਤਾਂ ਸਰੀਰ ਸੰਭਾਲਣ ਦੀ ਸੀ ਨਾ। ਇੱਕ ਦੱਜੀਏ, ਇੱਕ ਦੱਬੀਏ, ਇੱਕ ਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਉਸਟੀਏ, ਇੱਕ ਵੀ ਹੱਸਣ ਪਾਏ। ਸ਼ਾਇਦ ਨਾ ਸਮਝ ਲੱਗੀ ਹੋ, ਥੋੜ੍ਹੀ ਜਿਹੀ ਵਿਚਾਰ।
ਇੱਕ ਦਰਜੇ ਇੱਕ ਨੂੰ ਸਾੜਦੇ ਆ, ਇੱਕ ਨੂੰ ਦੱਬਦੇ ਆ। ਕੁਝ ਫਿਰਕਿਆਂ ਦੀ ਗੱਲ ਕਰ ਰਿਹਾ ਮੈਂ। ਇੱਕ ਫਿਰਕਾ ਦੱਬਦਾ ਏ, ਇੱਕ ਫਿਰਕਾ ਸਾੜਦਾ ਏ, ਇੱਕ ਫਿਰਕਾ ਪਾਣੀ ਵੀ ਸੁੱਟਦਾ ਏ, ਇੱਕ ਫਿਰਕਾ ਖੂਹ ਵੀ ਸੁੱਟਦਾ ਏ, ਇੱਕ ਫਿਰਕਾ ਫਿਰਕਾ ਆਮ ਸੁੱਟਦੇ ਸੁੱਟ ਆਉਂਦਾ ਏ, ਜਿੱਦਾਂ ਪਸ਼ੂਆਂ ਨੂੰ ਆਪਾਂ ਹੱਡਾ ਰੂੜੀ ਸੁੱਟ ਆਉਂਦੇ। ਤੇ ਛੇਵੇਂ ਦੀ ਵਿਚਾਰ ਕਰ ਲਓ, ਇਹ ਤਾਂ ਸਾਡੇ ਸੰਪਰਕ ਵਿੱਚ ਸੀਗੇ। ਇਹ ਪੰਜ ਪੰਜਾਂ ਦੇ ਸਰੀਰ ਸਾਡੇ ਸੰਪਰਕ ਵਿੱਚ ਸੀਗੇ। ਉਹਨੂੰ ਕਿਸੇ ਨੂੰ ਦੱਬਦਾ, ਕਿਸੇ ਨੂੰ ਸਾੜਦਾ, ਕਿਸੇ ਨੂੰ ਖੂਹ ਸੁੱਟਦਾ, ਕਿਸੇ ਨੂੰ ਜਲ ਸੁੱਟ ਦਿੱਤਾ, ਕਿਸੇ ਨੂੰ ਹੱਡਾ ਰੂੜੀ ਸੁੱਟ ਆਏ। ਤੇ ਛੇਵਾਂ ਸਾਡੇ ਸੰਬੰਧ ਵਿੱਚ ਨਹੀਂ ਸੀ। ਉਹ ਕੌਣ ਸੀ? ਜੰਗਲਾਂ ਵਿੱਚ ਤਪੱਸਿਆ ਕਰਨ ਵਾਲੇ, ਜੰਗਲਾਂ ਵਿੱਚ ਤਪੱਸਿਆ ਕਰਨ ਵਾਲੇ ਉਹ ਉਹ ਲੋਕ ਸੀਗੇ। ਉਹਨਾਂ ਨੇ ਆਪਣੇ ਅੰਦਰ ਜੋਤ ਪ੍ਰਕਾਸ਼ ਕਰ ਲਈ। ਜੰਗਲਾਂ ਵਿੱਚ ਤਪੱਸਿਆ ਕਰ ਕਰਕੇ ਨਾ ਬਾਹਰ ਦੀਆਂ ਜੋਤਾਂ ਨਹੀਂ ਜਗਾਈਆਂ ਉਹਨਾਂ ਨੇ। ਜੰਗਲਾਂ ਵਿੱਚ ਜਾ ਕੇ ਬਾਹਰ ਦੀਆਂ ਜੋਤਾਂ ਨਹੀਂ ਜਗਾਈਆਂ ਉਹਨਾਂ ਨੇ। ਧਿਆਨ ਰੱਖਿਓ ਪਿਆਰਿਓ, ਜਿਹੜੀਆਂ ਜੋਤਾਂ ਨਾਲ ਅਸੀਂ ਬੱਝੇ ਹਾਂ, ਹਰ ਥਾਂ ਹਰ ਧਰਮ ਬੱਝਾ ਹੈ, ਖਾਸ ਕਰਕੇ ਹਿੰਦੂ ਤੇ ਸਿੱਖ ਤੇ ਜ਼ਰੂਰ ਬੱਝੇ ਆ। ਇਸਲਾਮ ਦਾ ਮੈਂ ਕਹਿ ਨਹੀਂ ਸਕਦਾ ਕੁਝ, ਉਹਦੇ ਬਾਰੇ ਮੈਨੂੰ ਪਤਾ ਨਹੀਂ। ਉਹ ਉਹ ਵੀ ਜੋਤ ਨਾਲ ਬੱਝਾ, ਪਰ ਉਹ ਜੋਤਾਂ ਨਾਲ ਨਹੀਂ ਸੀ ਬੱਝੇ। ਉਹਨਾਂ ਨੇ ਆਪਣੇ ਅੰਦਰ ਜੋਤ ਪ੍ਰਗਟ ਕੀਤੀ ਸੀ। ਜੋਤ ਪ੍ਰਗਟ ਕਿੱਥੇ ਪ੍ਰਗਟ ਕੀਤੀ ਸੀ? ਅੱਜ ਜਿੱਥੋਂ ਅਸੀਂ ਬੋਲਦੇ ਹਾਂ, ਜਿਸ ਤਰੀਕੇ ਨਾਲ ਬੋਲਦੇ ਹਾਂ, ਕਿਸ ਤਰੀਕੇ ਨਾਲ ਬੋਲਦੇ ਹਾਂ, ਸਾਡੀ ਪੈਰ ਨਾਭੀ ਤੋਂ ਆਵਾਜ਼ ਪੈਦਾ ਹੁੰਦੀ। ਸਾਡੀ ਆਵਾਜ਼ ਜਿਹੜੀ ਹੈ ਨਾ ਨਾਭੀ ਤੋਂ ਪੈਦਾ ਹੁੰਦੀ ਆ। ਪਤਾ ਨਹੀਂ ਸੁਣਿਆ ਹੋਵੇ ਨਾ ਸੁਣਿਆ ਹੋਵੇ ਤੁਸੀਂ, ਨਾਭੀ ਤੇ ਜਾ ਕੇ ਖਤਮ ਹੁੰਦੀ। ਉਹ ਜੋਤ ਜਗਦੀ ਹੈ ਨਾਭੀ ਤੇ, ਸਾਰੇ ਸਰੀਰ ਨੂੰ ਪ੍ਰਕਾਸ਼ ਕਰਦੀ ਹੈ। ਤੇ ਜੇ ਕਿਸੇ ਨੇ ਸਾਡੇ ਜੋਤ ਦੀ ਗੱਲ ਕੀਤੀ ਨਾ ਸਿੱਖ ਸਮਾਜ ਵਿੱਚ, ਤਾਂ ਉਹਨਾਂ ਨੇ ਸਾਡੇ ਦਿਮਾਗ ਦੀ ਗੱਲ ਦੱਸੀ, ਦਿਮਾਗ ਦੀ ਮਸਤਕ ਦੀ, ਸਿਰ ਦੀ, ਵੀ ਇੱਥੇ ਜੋਤ ਜਗਦੀ ਆ। ਨਹੀਂ ਪਿਆਰਿਓ, ਇਹ ਭੁਲੇਖਾ ਉਹਨਾਂ ਵੀਰਾਂ ਨੂੰ ਵੀ ਭੁਲੇਖਾ ਹੈ। ਜੋਤ ਮਸਤਕ ਵਿੱਚ ਨਹੀਂ ਜਗਦੀ, ਜੋਤ ਜਗਦੀ ਆ ਨਾਭੀ ਵਿੱਚ, ਨਾਭੀ ਤੋਂ ਮਸਤਕ ਤੱਕ ਆਉਂਦੀ ਹੈ।
ਬੱਤੀ ਕਿੱਥੇ ਕਿੱਥੇ ਹੁੰਦੀ ਹੈ? ਦੀਵੇ ਵਿੱਚ। ਪ੍ਰਕਾਸ਼ ਕਿੱਥੇ ਹੁੰਦਾ? ਬਾਹਰ। ਪ੍ਰਕਾਸ਼ ਕਿੱਧਰ ਨੂੰ ਜਾਂਦਾ? ਉੱਪਰ ਨੂੰ ਜਾਂਦਾ। ਦੀਵੇ ਦੇ ਥੱਲੇ ਪ੍ਰਕਾਸ਼ ਦੇਖਿਆ ਤੁਸੀਂ ਕਦੇ? ਨਹੀਂ, ਨਹੀਂ ਦੇਖਿਆ ਹੋਊਗਾ, ਕਦੇ ਨਹੀਂ ਦੇਖਿਆ ਦੇਖਿਆ ਹੋਊ ਦੀਵੇ ਦੇ ਥੱਲੇ ਪ੍ਰਕਾਸ਼। ਦੀਵੇ ਦੇ ਥੱਲੇ ਹਨੇਰਾ ਹਮੇਸ਼ਾ ਹੀ ਹਨੇਰਾ ਹੁੰਦਾ ਹੈ, ਪ੍ਰਕਾਸ਼ ਆਸੇ ਪਾਸੇ ਉੱਪਰ ਹੁੰਦਾ ਹੈ। ਨਾਭੀ ਤੋਂ ਜਗ- ਜਗ- ਜਗੀ ਜੋਤ, ਜੋਤ ਜਗੀ ਨਾਭੀ ਚੋਂ, ਦੀਵੇ ਚੋਂ ਪ੍ਰਕਾਸ਼ ਕੀਤਾ ਮਸਤਕ ਦੇ ਵਿੱਚ। ਸਮਝਣ ਵਾਲੀ ਗੱਲ ਹੈ ਪਿਆਰਿਓ, ਉਹਨਾਂ ਦਾ ਪਰ ਨਾਭੀ ਵਿੱਚ ਵੀ ਜੋਤ ਜਗੀ ਤੇ ਨਾਭੀ ਵਿੱਚ ਵੀ ਪ੍ਰਕਾਸ਼ ਹੋਇਆ। ਜਦੋਂ ਉਹਨਾਂ ਦਾ ਅੰਤ ਸਮਾਂ ਆਇਆ ਨਾ, ਉਹਨਾਂ ਨੇ ਉਸ ਨਾਭੀ ਵਿਚਲੀ ਜੋਤ ਨੂੰ ਸਾਰੇ ਸਰੀਰ ਵਿੱਚ ਫੈਲਾਤਾ ਤੇ ਸਰੀਰ ਸੰਭਾਲਿਆ ਗਿਆ। ਕਿਸੇ ਬੰਦੇ ਨੇ ਨਹੀਂ ਸੰਭਾਲਿਆ। ਜਿੱਦਾਂ ਪਹਿਲਾਂ ਆਪਾਂ ਪੰਜਾਂ ਦੀ ਵਿਚਾਰ ਕੀਤੀ, ਅੱਧਾ ਸਰੀਰ ਥੱਲੇ ਨੂੰ ਸੜ ਗਿਆ, ਅੱਧਾ ਸਰੀਰ ਉੱਪਰ ਨੂੰ ਸੜ ਗਿਆ, ਸੰਸਕਾਰ ਹੋ ਗਿਆ, ਕੰਮ ਖਤਮ ਹੋ ਗਿਆ। ਇਸ ਵਾਸਤੇ ਪਿਆਰੋ, ਇਕੱਲੇ ਗਿਆਨ ਦੀ ਲੋੜ ਨਹੀਂ, ਸਾਡੇ ਅੰਦਰ ਜੋਤ ਜਗਣੀ ਚਾਹੀਦੀ, ਪ੍ਰਕਾਸ਼ ਨਾਲ ਪ੍ਰਕਾਸ਼ ਮਿਲਣਾ ਚਾਹੀਦਾ, ਜੋਤ ਨਾਲ ਜੋਤ ਮਿਲਣੀ ਚਾਹੀਦੀ। ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ, ਇੰਨੇ ਕੁ ਵਿਚਾਰ ਪ੍ਰਵਾਨ ਕਰ ਲਿਓ। ਅਜੇ ਭਗਵਾਨ ਕ੍ਰਿਸ਼ਨ ਦੀ ਤੇ ਅਰਜਨ ਦੀ ਵਿੱਚੇ ਰਹਿ ਗਈ ਆਪਣੇ ਵਿਚਾਰ, ਉਹ ਪਾਤਸ਼ਾਹ ਜਿੱਦਾਂ ਕਹਿਣ ਕਰਨਗੇ ਆਪਣੇ ਨਾਲ, ਉੱਦਾਂ ਕਰ ਲਾਂਗੇ ਆਪਾਂ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।